ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਿਸਟਰ: ਪਰ ਪਿੰਡਾਂ ਵਿੱਚ ਪਲੇਗ ਦੇ ਡਾਕਟਰ ਤੇ ਦੂਸਰੇ ਵੱਡੇ ਡਾਕਟਰ ਫਿਰਦੇ ਹਨ ਕਿ ਸਫ਼ਾਈ ਰਹੇ। ਪਿੰਡਾਂ ਦੇ ਮਦਰਸਿਆਂ ਨੂੰ ਡਾਕਟਰ ਤੱਕਦੇ ਹਨ, ਫਿਰ ਸਫ਼ਾਈ ਕਿਉਂ ਨਹੀਂ? ਬਾਬਾ: ਠੀਕ ਹੈ, ਤੇ ਕਿਉਂ ਦਾ ਪਤਾ ਤਾਂ ਡਾਕਟਰਾਂ ਨੂੰ ਹੋਵੇ। ਜੋ ਹੈ ਸੋ ਇਹ ਹੈ ਕਿ ਰੂੜੀਆਂ ਦੇ ਢੇਰ ਖੂਹਾਂ ਦੇ ਲਾਗੇ ਲੱਗ ਪਏ ਹਨ। ਜਦ ਮੀਂਹ ਪੈਂਦਾ ਹੈ, ਇਹਨਾਂ ਦਾ ਗੰਦਾ ਪਾਣੀ ਰੁੜ੍ਹ ਕੇ ਪਿੰਡ ਦੇ ਛੱਪੜਾਂ ਵਿੱਚ ਜਾਂਦਾ ਹੈ ਤੇ ਰਿਸ-ਰਿਸ ਕੇ ਖੂਹਾਂ ਦੇ ਉਧਾਲੇ ਧਰਤੀ ਵਿੱਚ ਸਿੰਜਰਦਾ ਹੈ। ਵਿਹੜਿਆਂ ਵਿੱਚ, ਗਲੀਆਂ ਵਿੱਚ ਢੇਰ ਲੱਗੇ ਰਹਿੰਦੇ ਹਨ। ਕੋਈ ਨਹੀਂ ਚਾਉਂਦਾ। ਜਦੋਂ ਮੀਂਹ ਦੇ ਦਿਨ ਆਉਂਦੇ ਹਨ, ਤਦੋਂ ਇਹ ਕੂੜੇ ਤਰਕਦੇ ਹਨ। ਸ਼ਹਿਰਾਂ ਵਿੱਚ ਤਾਂ ਮੋਰੀਆਂ ਹਨ, ਪਾਣੀ ਕੱਢ ਲੈ ਜਾਂਦੀਆਂ ਹਨ। ਪਿੰਡਾਂ ਵਿੱਚ ਮੋਰੀਆਂ ਨਹੀਂ, ਮੀਂਹ ਦੇ ਪਾਣੀ ਗਲੀਆਂ ਵਿੱਚ ਹੀ ਸੁੱਕਦੇ ਹਨ। ਡਾਕਟਰ ਤਾਂ ਆਉਂਦੇ ਹਨ, ਪਰ ਕਦੇ ਉਹਨਾਂ ਪਿੰਡ ਦੇ ਲੋਕ ਇਕੱਠੇ ਕਰਕੇ ਇਹ ਗੱਲਾਂ ਨਹੀਂ ਸਮਝਾਈਆਂ। ਕਦੇ ਉਹਨਾਂ ਸਾਨੂੰ ਹੀ ਇਕੱਠਿਆਂ ਕਰਕੇ ਦੋ ਕੋਠੇ ਬਣਵਾ ਕੇ ਨਹੀਂ ਸਿਖਾਇਆ ਕਿ ਇਉਂ ਘਰ ਬਣਾਓ, ਐਨੀ ਗਲੀ ਰੱਖੋ, ਪਾਣੀ ਦੇ ਵਗਣ ਦਾ ਇਉਂ ਬੰਦੋਬਸਤ ਕਰੋ, ਪਿੰਡ ਜੇ ਨੀਵੇਂ ਥਾਂ 'ਤੇ ਹੈ ਤਾਂ ਉੱਚੇ ਥਾਂ ਬਣਾਓ, ਘਰਾਂ ਨੂੰ ਮੁੱਗ ਤੇ ਝਰੋਖੇ ਰੱਖੋ, ਹਵਾ, ਚਾਨਣ ਤੇ ਧੁੱਪ ਖੁੱਲ੍ਹੀ ਪੈਣ ਦਿਓ, ਦਾਰੂ ਨਾ ਪੀਓ, ਘਿਓ, ਦੁੱਧ, ਮੱਖਣ, ਗੁੜ ਰੋਟੀ ਖਾਓ, ਲੱਸੀ ਪੀਓ, ਲੱਸੀ ਤੇ ਦੁੱਧ ਦੀ ਥਾਂ ਚਾਹ ਦੀ ਵਾਦੀ ਨਾ ਪਾਓ। ਚਾਹ ਤੁਸਾਂ ਲਈ ਮਾੜੀ ਸ਼ੈਅ ਹੈ। ਜੋ ਸਿਪਾਹੀ ਪਿੰਸ਼ਨ ਪਾ ਕੇ ਆਉਂਦਾ ਹੈ, ਉਹ ਚਾਹ ਦੀ ਬਿਮਾਰੀ ਨਾਲ ਲੈ ਕੇ ਆਉਂਦਾ ਹੈ। ਅੱਗੇ ਹੀ ਦੁੱਧ ਦਹੀਂ ਘਟ ਗਏ ਹਨ, ਚਾਹ ਨੇ ਦੁੱਧ ਪੀਣ ਦੀ ਵਾਦੀ ਘਟਾ ਦਿੱਤੀ ਹੈ। ਉੱਧਰ ਸਫ਼ਾਈ ਨਹੀਂ, ਸੋ ਅਸੀਂ ਅੱਜ ਓਡੇ ਜਵਾਨ ਨਹੀਂ ਜਿੱਡੇ ਸਾਡੇ ਬਾਬੇ ਦੇ ਵੇਲੇ ਹੁੰਦੇ ਸਨ। ਦਿਨੋਂ ਦਿਨ ਘਾਟਾ ਹੀ ਘਾਟਾ ਪੈ ਰਿਹਾ ਹੈ। ਬਰਿਸਟਰ ਹੋਕਾ ਭਰ ਕੇ, ਦੁੱਧ ਕਿਵੇਂ ਵਧੇ? ਬਾਬਾ: ਬੱਚੇ ਜੀ ਵੀ ਇਹੋ ਗੱਲ ਹੈ, ਪੱਛੋਂ ਦੇ ਲੋਕ ਤਾਂ ਰੋਜ਼ ਮਾਸ ਖਾ-ਖਾ ਕੇ ਤਕੜੇ ਰਹਿੰਦੇ ਹੋਣਗੇ। ਸਾਡਾ ਦੇਸ਼ ਗਰਮ ਹੋਣ ਕਰਕੇ ਮਾਸ ਸ਼ਰਾਬ ਸਾਡੇ ਸਰੀਰਾਂ ਨੂੰ ਰੋਜ਼ ਖਾਣੇ ਘੱਟ ਮਾਫ਼ਕ ਪੈਂਦੇ ਹਨ। ਦੁੱਧ ਦਹੀਂ ਦੇ ਸਿਰ 'ਤੇ ਪੰਜਾਬੀਆਂ ਦਾ ਬਲ ਸੀ। ਦੇਸ਼ ਦਾ ਜਲ ਪੌਣ ਗਰਮ ਤੇ ਖੁਸ਼ਕ ਹੋਣ ਕਰਕੇ ਅਤੇ ਗਰਮੀਆਂ ਵਿੱਚ ਅੱਤ ਖੁਸ਼ਕ ਗਰਮੀ ਪੈਣ ਕਰਕੇ ਤੇ ਸਰਦੀਆਂ ਵਿੱਚ ਅੱਤ ਖੁਸ਼ਕ ਸਰਦੀ ਪੈਣ ਕਰਕੇ ਸਾਨੂੰ ਦਹੀਂ ਦੁੱਧ ਹੀ ਮਾਫ਼ਕ ਖੁਰਾਕ ਹੈ। ਇਹੋ ਸਾਡਾ ਖਾਣਾ ਦੇਸ਼ ਦੇ ਜਲ ਪੌਣ ਕਰਕੇ ਸਭ ਤੋਂ ਵਧੀਕ ਸੁਖਦਾਈ ਹੈ। ਇਹੋ ਦੋਵੇਂ ਚੀਜ਼ਾਂ ਵਧੇਰੇ ਮਹਿੰਗੀਆਂ ਹੋ ਰਹੀਆਂ ਹਨ ਤੇ ਸਾਡੇ ਹੱਡਾਂ ਵਿੱਚੋਂ ਅਸੰਗ ਤੇ ਤਾਣ ਘਟਦੀ ਜਾ ਰਹੀ ਹੈ ਤੇ ਸਰੀਰ ਨਿੱਕੇ ਹੁੰਦੇ ਜਾਂਦੇ ਹਨ। ਮੈਂ ਗਊ ਨੂੰ ਮਾਤਾ ਦੇ ਭਰਮ ਵਿੱਚ ਪੂਜਦਾ ਨਹੀਂ, ਨਾ ਗਊ ਦੇ ਪਿਸ਼ਾਬ ਨੂੰ ਪੰਜ ਗੱਭੇ ਬਣਾ ਕੇ ਪੀਂਦਾ ਹਾਂ। ਪਰ ਮੈਂ ਇਹ ਜਾਣਦਾ ਹਾਂ ਕਿ ਗਊ ਤੇ ਮੈਂਹ ਤੋਂ ਅਸੀਂ ਦੁੱਧ ਦਹੀਂ ਪ੍ਰਾਪਤ ਕਰਦੇ ਹਾਂ ਤੇ ਖੇਤੀ ਦੀ ਵਾਹੀ ਲਈ ਬਲਦ ਤੇ ਸੰਡੇ ਪ੍ਰਾਪਤ ਕਰਦੇ ਹਾਂ। ਇਸ ਕਰਕੇ ਇਹ ਦੋ ਜਾਨਵਰ ਬਹੁਤ ਸਸਤੇ ਹੋਣ ਤਾਂ ਠੀਕ ਹੈ, ਪਰ ਮੈਂ ਮੰਡੀਆਂ 'ਤੇ ਵੇਖਦਾ ਹਾਂ ਕਿ ਪਠਾਣਾਂ ਦੇ ਦੇਸ਼ ਦੇ ਰਾਜੇ ਹਜ਼ਾਰਾਂ ਗਊਆਂ ਮਹੀਆਂ ਹਰ ਥਾਉਂ ਹਰ ਮੰਡੀ ਤੋਂ ਲੈ ਜਾਂਦੇ ਹਨ।
ਇਸ ਤਰ੍ਹਾਂ ਸਾਡੇ ਦੇਸ਼ ਦੇ ਲਵੇਰੇ ਘਟਦੇ ਹਨ। ਪਠਾਣ ਕਿਉਂ ਸਾਡੇ ਦੇਸ਼ ਦੇ ਪਸ਼ੂ ਖਰੀਦਣ? ਤੇ ਉਹਨਾਂ ਦੀ ਲੋੜ ਪੂਰੀ ਹੋ ਹੀ ਨਹੀਂ ਸਕਦੀ, ਕਿਉਂਕਿ ਮੈਂ ਸੁਣਿਆ ਹੈ ਕਿ ਉਹ ਦੁੱਧ ਵੀ ਪੀਂਦੇ ਹਨ ਤੇ ਨਾਲ ਇਹਨਾਂ ਨੂੰ ਮਾਰ ਕੇ ਖਾ ਵੀ ਜਾਂਦੇ ਹਨ। ਆਪਣੇ ਦੇਸ਼ ਵਿੱਚ ਵੀ ਸੁਣਦਾ ਹਾਂ ਕਿ ਪਸ਼ੂ ਮਾਸ ਦੀ ਖਾਤਰ ਮਾਰੇ ਜਾਂਦੇ ਹਨ। ਫਿਰ ਇਹਨਾਂ ਨੇ ਮਹਿੰਗੇ ਹੋਣਾ ਹੀ ਹੋਇਆ। ਸੋ ਕੋਈ ਉਪਰਾਲਾ ਚਾਹੀਏ ਜਿਸ ਨਾਲ ਗਊ ਤੇ ਮੈਂਹ ਸਸਤੀ ਮਿਲੇ। ਮੇਰੀ ਸੰਭਾਲ ਵਿੱਚ ਜੋ ਗਾਂ 30 ਨੂੰ ਆਉਂਦੀ ਸੀ, ਹੁਣ 100 ਨੂੰ ਨਹੀਂ ਮਿਲਦੀ। ਜੋ ਮੈਂਹ 60 ਨੂੰ ਲੱਭਦੀ ਸੀ, ਹੁਣ 200 ਨੂੰ ਨਹੀਂ ਮਿਲਦੀ। ਫਿਰ ਜਦ ਅਣਾਈ ਪੈ ਜਾਂਦੀ ਹੈ, ਤਦੋਂ ਪਸ਼ੂ ਬੜੇ ਹੀ ਘਟ ਜਾਂਦੇ ਹਨ। ਪਰ ਕੋਈ ਉਪਰਾਲਾ ਤੁਹਾਡੇ ਜੈਸੇ ਦਾਨਿਆਂ ਨੇ ਐਸਾ ਨਹੀਂ ਬਣਾਇਆ ਜਿਸ ਨਾਲ ਗਊਆਂ ਮਹੀਆਂ ਦੀ ਨਸਲ ਵਧੇ ਤੇ ਲਵੇਰੇ ਸਸਤੇ ਮਿਲਣ। ਸ਼ਹਿਰਾਂ ਦੇ ਦਾਣੇ ਲੋਕ ਇਹ ਵਪਾਰ ਕਿਉਂ ਨਹੀਂ ਕਰਦੇ? ਬਰਿਸਟਰ: ਸਰਕਾਰ ਕੁਝ ਸੋਚ ਤਾਂ ਰਹੀ ਹੈ। ਬਾਬਾ: ਸੋਚ ਛੱਡ ਕੇ ਉਹਨਾਂ ਨੇ ਮੁਰੱਬੇ ਦੇ ਕੇ ਗਊਆਂ ਦੀ ਨਸਲ ਦੇ ਵਾਧੇ ਦਾ ਯਤਨ ਵੀ ਕੀਤਾ ਹੈ, ਪਰ ਇਹ ਯਤਨ ਘਾਟੇ ਪੂਰਾ ਕਰਨ ਜੋਗਾ ਨਹੀਂ। ਤੁਸੀਂ ਦਾਣੇ ਰਾਜਾ ਪ੍ਰਜਾ ਰਲ ਕੇ ਕੋਈ ਭਾਰੇ ਪ੍ਰਬੰਧ ਕਰੋ ਕਿ ਲਵੇਰੇ ਬਹੁਤ ਹੋ ਜਾਣ ਤੇ ਦੇਸੋਂ ਬਾਹਰ ਨਾ ਜਾਣ ਤੇ ਮਾਰ ਕੇ ਨਾ ਖਾਧੇ ਜਾਣ, ਤਦ ਦੇਸ਼ ਦੀ ਤਾਕਤ ਬਚ ਸਕਦੀ ਹੈ, ਕਿਉਂਕਿ ਇੰਨਾ ਆਦਮੀ ਰੋਗਾਂ ਤੋਂ ਫੋਕੇ ਯਤਨਾਂ ਨਾਲ ਨਹੀਂ ਬਚ ਸਕਦਾ ਜਿੰਨਾ ਕਿ ਅੰਦਰਲੇ ਬਲ ਨਾਲ ਬਚ ਸਕਦਾ ਹੈ। ਜਿਸ ਦਾ ਸਰੀਰ ਤਕੜਾ ਹੈ, ਉਸ ਨੂੰ ਰੋਗ ਕੀ ਆਖਦਾ ਹੈ। ਬਰਿਸਟਰ: ਬਾਬਾ ਜੀ, ਆਖਦੇ ਤਾਂ ਸੱਚ ਹੋ, ਪਰ ਪਿੰਡਾਂ ਦੇ ਲੋਕ ਅਜੇ ਤਕੜੇ ਹਨ। ਬਾਬਾ: ਅਜੇ ਤਾਂ ਤਕੜੇ ਹਨ, ਪਰ ਦਿਨੋਂ ਦਿਨ ਤਕੜਾਈ ਘਟ ਰਹੀ ਹੈ, ਅੰਤ ਖ਼ਤਰੇ ਵਾਲਾ ਹੈ। ਬਰਿਸਟਰ: ਤੇ ਬਿਮਾਰ ਵੀ ਘੱਟ ਹੁੰਦੇ ਹਨ। ਬਾਬਾ: ਇਹ ਵੀ ਠੀਕ ਹੈ, ਪਰ ਅੱਗੇ ਵਾਂਗੂੰ ਨਹੀਂ। ਬਿਮਾਰੀ ਦਾ ਕਦੇ ਹਾਲ ਤੱਕਣਾ ਹੋਵੇ ਤਾਂ ਕਿਸੇ ਵਬਾ ਪਈ ਤੇ ਪਿੰਡਾਂ ਵਿੱਚ ਆ ਕੇ ਤੱਕੋ, ਵਿਚਾਰਿਆਂ ਨੂੰ ਹਵਾ ਚਾਨਣੇ ਦੇ ਠੀਕ ਰੱਖਣ ਦੀ ਸਮਝ ਨਹੀਂ, ਸਰੀਰਾਂ ਵਿੱਚ ਉਹ ਬਲ ਨਹੀਂ, ਜਿਤ ਵੰਜੇ ਰੋਗਾ ਕਾਣ, ਉਹ ਸੂਰਤ ਦਾ ਤਾਣ ਨਹੀਂ ਰਿਹਾ ਤੇ ਅੱਗੋਂ ਦਵਾ ਤੇ ਡਾਕਟਰ ਹਕੀਮ ਪਿੰਡਾਂ ਵਿੱਚ ਹੋਏ ਨਾ। ਸੋ ਵਬਾ ਪਈ ਤੇ ਪਿੰਡੀਂ ਆ ਕੇ ਦੇਖੋ ਕੀ ਹਾਲ ਹੁੰਦਾ ਹੈ। ਜਿਸ ਪਿੰਡ ਹਸਪਤਾਲ ਹੋਵੇ, ਉੱਥੇ ਤਾਂ ਕੁਝ ਦਾਰੂ ਲੱਭ ਜਾਂਦਾ ਹੈ ਤੇ ਬਾਕੀ ਤਾਂ ਘਰਾਂ ਦੇ ਘਰ ਮੁੱਧੇ ਪੈ ਜਾਂਦੇ ਹਨ। ਕੋਈ ਚਾਰ ਸ਼ੀਸ਼ੀਆਂ ਜਾਂ ਬਿੱਲ ਲੈ ਕੇ ਆ ਜਾਵੇ ਤਾਂ ਵੇਖੋ ਸਾਰਾ ਪਿੰਡ ਕੀਕੂੰ ਡੱਡਿਆਂ ਕੇ ਗਲ ਪੈ ਜਾਂਦਾ ਤੇ ਦਾਰੂ ਦਾਰੂ ਕੂਕਦਾ ਹੈ। ਸੋ ਮੈਂ ਚਾਹੁੰਦਾ ਹਾਂ ਕਿ ਪਿੰਡਾਂ ਵਿੱਚੋਂ ਕਿਸੇ ਤਰੀਕੇ ਦਾਰੂ ਪੀਣਾ ਹਟੇ, ਪਿੰਡਾਂ ਵਿੱਚੋਂ ਚਾਹ ਪੀਣ ਦੀ ਵਾਦੀ ਘਟੇ, ਪਿੰਡਾਂ ਦੇ ਲੋਕਾਂ ਨੂੰ ਐਸੀ ਮੱਤ ਤੇ ਮਦਦ ਮਿਲੇ ਕਿ ਸਭ ਲੋਕ ਰਲ ਕੇ ਉੱਚੇ ਥਾਈਂ ਨਵੇਂ ਸਿਰੇ ਪਿੰਡ ਬੰਨ੍ਹਣ, ਖੁੱਲ੍ਹੇ ਘਰ ਬਣਾਉਣ, ਮੁੱਗ ਤੇ ਝਰੋਖੇ ਰੱਖਣ ਤੇ ਘਰਾਂ ਦੇ ਪਾਣੀ ਵਹਿ ਜਾਣ ਦਾ ਖ਼ਿਆਲ ਰੱਖ ਲੈਣ।
ਪਿੰਡਾਂ ਦੀਆਂ ਰੂੜੀਆਂ ਦੂਰ ਥਾਵੇਂ ਹੋਣ ਤੇ ਦੱਬ ਦਿੱਤੀਆਂ ਜਾਇਆ ਕਰਨ, ਜਦ ਗਲ ਗਈਆਂ ਕੱਢ ਲਈਆਂ। ਪਿੰਡਾਂ ਦਾ ਛੰਭ ਸੁਥਰਾ ਰਹੇ। ਨਿਆਈਂ ਦੀਆਂ ਪੈਲੀਆਂ ਵਿੱਚ ਕੋਈ ਜੰਗਲ ਪਾਣੀ ਨਾ ਜਾਵੇ। ਘਰ ਘਰ ਲਵੇਰੇ ਹੋਣ, ਦੁੱਧ ਦਹੀਂ ਖੁੱਲ੍ਹਾ ਮਿਲੇ। ਵੱਡੇ ਸ਼ਹਿਰਾਂ ਦੇ ਨੇੜੇ ਪੌਣੇ ਤੇ ਹੋਰ ਵਧਵੇਂ ਕਮਾਦ ਬੀਜ ਕੇ, ਕਾਰਖਾਨੇ ਬਣਾ ਕੇ ਖੰਡਾ ਗੁੜ ਬਣਨ। ਪਿੰਡਾਂ ਦੇ ਗੁੜ ਸ਼ੱਕਰ ਜਿੱਥੋਂ ਤੱਕ ਹੋ ਸਕੇ ਪਿੰਡਾਂ ਵਿੱਚ ਰਹਿਣ। ਅਸੀਂ ਅਨਪੜ੍ਹ ਹਾਂ, ਸਾਨੂੰ ਸੁਮੱਤੇ ਲਾਇਆ ਜਾਇਆ ਕਰੇ। ਬਰਿਸਟਰ: ਬਾਬਾ ਜੀ, ਤੁਸੀਂ ਸਿੱਧੇ ਸਾਦੇ ਲੱਗਦੇ ਹੋ। ਧਰਮ ਵਿਸ਼ੇ 'ਤੇ ਤੁਸੀਂ ਅਚਰਜ ਗੱਲਾਂ ਕੀਤੀਆਂ ਹਨ। ਏਧਰ ਸਫ਼ਾਈ 'ਤੇ ਵੀ ਤੁਸਾਂ 40 ਸੇਰੀਆਂ ਹੀ ਸੁਣਾਈਆਂ ਹਨ। ਪਰ ਇੱਕ ਗੱਲ ਅਣਹੋਣੀ ਆਖੀ ਜੇ ਕਿ ਸਰਕਾਰ ਦੇਸ਼ ਦੇ ਖਾਣ ਜੋਗਾ ਦਾਣਾ ਦੇਸ਼ ਵਿੱਚ ਸਵੱਲਾ ਰੱਖਣ ਦਾ ਉਪਰਾਲਾ ਕਰੇ ਤੇ ਵਪਾਰ ਲਈ ਬਾਹਰ ਜਾਣ ਵਾਲਾ ਖੁੱਲ੍ਹੇ ਵਪਾਰ ਦੇ ਭਾਅ 'ਤੇ ਵਿਕੇ। ਇਹ ਗੱਲ ਹੋ ਨਹੀਂ ਸਕਦੀ। ਐਵੇਂ ਤੁਸਾਂ ਕਿਸੇ ਵੱਡੇ ਨੂੰ ਨਾ ਆਖਣੀ, ਹਾਸਾ ਹੋਊ। ਬਾਬਾ: ਚੰਗਾ ਜੀ, ਜਿਵੇਂ ਤੁਸੀਂ ਆਖੋ। ਅਸੀਂ ਪਿੰਡਾਂ ਦੇ ਲੋਕ ਭਲੀ ਵਾਸ਼ਨਾ ਜਾਣਦੇ ਹਾਂ, ਪਰ ਸੋਚ ਤਾਂ ਤੁਸੀਂ ਹੀ ਸਕਦੇ ਹੋ। ਬਾਕੀ ਜੋ ਗੱਲਾਂ ਮੈਂ ਕੀਤੀਆਂ ਹਨ, ਸਿੱਧੀਆਂ ਪੱਧਰੀਆਂ ਗੱਲਾਂ ਹਨ ਤੇ ਹੱਡੀਂ ਵਾਪਰੇ ਦੁੱਖੜੇ ਹਨ, ਕੋਈ ਚਾਤਰੀ ਨਹੀਂ ਹੈ। ਤੁਸਾਂ ਕਿਹਾ ਸੀ ਕਿ ਪਿੰਡਾਂ ਵਿੱਚ ਵਸਣਾ ਚਾਹੀਦਾ ਹੈ, ਸੋ ਇਹ ਮੈਂ ਵੀ ਮੰਨਦਾ ਹਾਂ ਕਿ ਪਿੰਡਾਂ ਵਿੱਚ ਅਜੇ ਤੱਕ ਸ਼ਹਿਰਾਂ ਨਾਲੋਂ ਸੁਥਰੀ ਪੌਣ, ਸਾਫ਼ ਜਲ, ਧੁੱਪ ਚਾਨਣ ਖੁੱਲ੍ਹਾ ਤੇ ਸਸਤਾ ਮਿਲਦਾ ਹੈ। ਆਟਾ, ਦਾਲ, ਸ਼ੱਕਰ, ਗੁੜ ਵੀ ਸਸਤਾ ਹੈ। ਲਵੇਰ ਦਾ ਖਰਚ ਵੀ ਘੱਟ ਪੈਂਦਾ ਹੈ। ਸ਼ਹਿਰਾਂ ਨਾਲੋਂ ਆਦਮੀ ਸੁਖੀ ਤੇ ਸਸਤਾ ਰਹਿ ਸਕਦਾ ਹੈ। ਪਰ ਪਿੰਡਾਂ ਦਾ ਵੀ ਉਹ ਹਾਲ ਨਹੀਂ ਰਿਹਾ ਜੋ ਅੱਗੇ ਸੀ। ਜੇ ਆਪ ਵਰਗੇ ਪੰਡਤ ਕੁਝ ਏਧਰ ਪਰ ਸੁਆਰਗ ਕਰਨ ਤਾਂ ਪਿੰਡ ਬਹੁਤ ਸੁਖਦਾਈ ਹੋ ਸਕਦੇ ਹਨ। ਜੇ ਆ ਕੇ ਗੱਪਾਂ ਨਾ ਮਾਰਨ, ਮੱਤ ਦੇਣ ਤੇ ਕਰਕੇ ਵੀ ਦੱਸਣ। ਬਰਿਸਟਰ: ਤੁਹਾਡਾ ਪਿੰਡ ਬੜਾ ਸੁਥਰਾ ਹੈ। ਤੁਹਾਡੇ ਛੱਪੜ ਦਾ ਪਾਣੀ ਬੜਾ ਸਾਫ਼ ਹੈ। ਔਰ ਮੈਂ ਡਿੱਠਾ ਹੈ ਕਿ ਤੁਸਾਂ ਇੱਕ ਛੱਪੜ ਦੇ ਤ੍ਰੈ ਛੱਪੜ ਕਰ ਦਿੱਤੇ ਹਨ। ਡੰਗਰਾਂ ਲਈ ਵੱਖਰਾ ਹੈ, ਮਰਦਾਂ ਦੇ ਨਹਾਉਣ ਲਈ ਵੱਖਰਾ ਹੈ, ਡੰਗਰਾਂ ਦੇ ਪੀਣ ਲਈ ਵੱਖਰਾ ਹੈ। ਉਂਜ ਤੁਸੀਂ ਬਹੁਤਾ ਨਹਾਉਂਦੇ ਧੋਂਦੇ ਖੂਹਾਂ 'ਤੇ ਹੋ। ਰੂੜੀਆਂ ਤੁਸੀਂ ਚੰਗੀ ਦੂਰ ਤੇ ਪੱਧਰੇ ਥਾਂ ਦੱਬੀਆਂ ਹਨ। ਰੂੜੀਆਂ ਪਰ ਮੀਂਹ ਪੈ ਕੇ ਗੰਦਾ ਪਾਣੀ ਕਿਸੇ ਛੰਭ ਖੂਹ ਵੱਲ ਰੁਖ਼ ਨਹੀਂ ਕਰਦਾ। ਪਿੰਡ ਦੇ ਖੂਹ 'ਤੇ ਮਣ ਬੱਧੀ ਹੈ ਤੇ ਉੱਤੇ ਉੱਚਾ ਲੱਕੜ ਦਾ ਛੱਪਰ ਬੱਧਾ ਹੈ। ਵਗਦੇ ਖੂਹ ਵੀ ਉੱਚੀਆਂ ਮਣਾਂ ਵਾਲੇ ਹਨ। ਘਰ ਵੀ ਜਿੰਨੇ ਡਿੱਠੇ ਹਨ, ਮੁੱਗਾਂ ਵਾਲੇ ਹਨ ਤੇ ਖੁੱਲ੍ਹੇ ਤੇ ਚਾਨਣੇਦਾਰ ਹਨ। ਪਸ਼ੂਆਂ ਦੇ ਕੋਠੇ ਵੀ ਹਵਾਦਾਰ ਤੇ ਵੱਖਰੇ ਹਨ। ਗਲੀਆਂ ਵੀ ਸੁਥਰੀਆਂ ਹਨ। ਤੁਸਾਂ ਇਹ ਸਫ਼ਾਈਆਂ ਕਿੱਥੋਂ ਸਿੱਖੀਆਂ ਹਨ? ਬਾਬਾ: ਬਈ ਸੱਜਣਾ, ਸੱਚੀ ਗੱਲ ਤਾਂ ਹੈ, ਸਾਡਾ ਸਭ ਕੁਝ ਅੰਦਰੋਂ ਹੈ ਤੇ ਪੱਛੋਂ ਵਾਲਿਆਂ ਦਾ ਸਭ ਕੁਝ ਬਾਹਰੋਂ ਹੈ। ਜਦੋਂ ਸਵੇਰੇ ਉੱਠੋ, ਬਾਣੀ ਪੜ੍ਹੀ, ਨਾਮ ਜਪਿਆ, ਤਦੋਂ ਅੰਦਰਲੇ ਵਿੱਚ ਸਫ਼ਾਈ ਹੋ ਜਾਂਦੀ ਹੈ। ਜਦ ਅੰਦਰ ਸਾਫ਼ ਹੁੰਦਾ ਹੈ ਤਾਂ ਬਾਹਰ ਵੀ ਸਫ਼ਾਈ ਮੰਗਦਾ ਹੈ। ਫਿਰ ਆਪੇ ਸੁਫਾ ਸੁਭਾਈ ਦਾ ਪੈ ਜਾਂਦਾ ਹੈ।
ਜਿਸ ਦਾ ਮਨ ਬਾਣੀ ਨਾਮ ਨਾਲ ਰੋਜ਼ ਮਾਂਜਿਆ ਜਾਂਦਾ ਹੈ, ਉਸ ਨੂੰ ਮੈਲੇ ਕੱਪੜੇ ਉਦਾਸੀ ਪਾਉਂਦੇ ਹਨ। ਉਹ ਆਪੇ ਕੱਪੜੇ ਧੋ ਕੇ ਪਾਉਂਦਾ ਹੈ। ਕੂੜਾ ਕਰਕਟ ਘਰ ਗਲੀ ਵਿੱਚ ਪਿਆ ਉਸ ਨੂੰ ਉਦਾਸ ਕਰਦਾ ਹੈ, ਉਹ ਆਪੇ ਸਫਾਈਆਂ ਕਰਦਾ ਹੈ। ਖਾਣਾ ਪੀਣਾ ਉਸ ਨੂੰ ਸੁਥਰਾ ਚੰਗਾ ਲੱਗਦਾ ਹੈ। ਜੂਠ ਮੀਟ ਤੋਂ ਉਸ ਦਾ ਦਿਲ ਸੂਕ ਖਾਂਦਾ ਹੈ। ਉਸ ਦੀ ਅੰਦਰ ਦੀ ਹੋਸ਼, ਉਸ ਦੀ ਅੰਦਰ ਆਈ ਜਾਗ ਉਸ ਨੂੰ ਬਾਹਰ ਸਾਫ਼ ਸੁਥਰਾ ਤੇ ਸੁੱਚਾ ਰੱਖਦੀ ਹੈ। ਫਿਰ ਜਿਉਂ-ਜਿਉਂ ਬਾਹਰੋਂ ਸੁਥਰੇ ਰਹਿੰਦੇ ਹਨ, ਤਿਉਂ-ਤਿਉਂ ਅੰਦਰ ਦਾ ਸੁੱਖ ਵੱਧਦਾ ਹੈ। ਜੇ ਕਦੇ ਬਾਹਰ ਦੀ ਸਫਾਈ ਭੁਲਾਉਂਦੇ ਹਨ, ਅੰਦਰ ਦੀ ਕੀਤੀ ਸਫਾਈ ਮੈਲ ਪਕੜ ਕੇ ਦੁਖੀ ਕਰਦੀ ਹੈ। ਇਉਂ ਆਪੇ ਹੀ ਅੰਦਰੋਂ ਸਫਾ ਦੀ ਜਾਚ ਆਉਂਦੀ ਹੈ। ਪੱਛੋਂ ਵਾਲੇ ਜਿਸ ਗੱਲ ਤੋਂ ਦੁੱਖ ਪਾਉਂਦੇ ਹਨ, ਸਮਝਦੇ ਹਨ ਇਹ ਮਾੜੀ ਹੈ, ਉਸ ਨੂੰ ਛੱਡਦੇ ਹਨ। ਜੇ ਘੱਟ ਪਾਉਣ ਕਰਕੇ ਕਿਸੇ ਬੰਦ ਕਮਰੇ ਵਿੱਚ ਕੋਈ ਰੋਗੀ ਹੋ ਕੇ ਤੇ ਚਾਨਣੇ ਰਹਿ ਕੇ ਵੱਲ ਹੋ ਗਿਆ ਤਾਂ ਉਹ ਸਮਝਦੇ ਹਨ ਕਿ ਚਾਨਣ ਚੰਗੀ ਚੀਜ਼ ਹੈ, ਫਿਰ ਚਾਨਣੇ ਦਾ ਬੰਦੋਬਸਤ ਕਰਦੇ ਹਨ। ਉਸ ਹਵਾ ਨੂੰ ਫੇਰ ਵੇਖਦੇ, ਪਰਖਦੇ, ਨਾਮ ਧਰਦੇ ਤੇ ਪੋਖੂੰ ਲਖਦੇ ਹਨ। ਇਸ ਤਰ੍ਹਾਂ ਬਾਹਰੋਂ ਦੇਖ-ਦੇਖ ਤੇ ਪਰਖ-ਪਰਖ ਕੇ ਉਹ ਸਾਰੀਆਂ ਅਕਲਾਂ ਸਿੱਖਦੇ ਹਨ। ਸਾਡੇ ਲੋਕ, ਮੈਂ ਕਿਹਾ ਹੈ ਕਿ ਅੰਦਰ ਸਾਫ਼ ਕਰਦੇ ਤੇ ਫਿਰ ਉਸ ਅੰਦਰਲੀ ਸੋਝੀ ਤੋਂ ਸਾਫ਼ ਰਹਿਣਾ ਸਿੱਖਦੇ ਹਨ। ਸੋ ਸੱਜਣਾ, ਸਾਡਾ ਪਿੰਡ ਤਾਂ ਇਸ ਤਰ੍ਹਾਂ ਸਾਫ਼ ਸੁਥਰਾ ਹੈ। ਅਸਾਂ ਦਾਰੂ ਦੀ ਹੱਟੀ ਉਠਵਾ ਦਿੱਤੀ ਹੈ ਤੇ ਦੁੱਧ ਆਮ ਕਰ ਦਿੱਤਾ ਹੈ। ਉੱਤੋਂ ਸਾਡੇ ਡਾਕਟਰ ਜੀ ਨੇ ਸਾਨੂੰ ਪੱਛੋਂ ਵਾਲਿਆਂ ਦੀਆਂ ਕੀਤੀਆਂ ਪਰਖਾਂ ਦੀ ਸੋਝ ਦਿੱਤੀ ਹੈ ਕਿ ਫਲਾਹੀ ਗੱਲ ਤੋਂ ਆਹ ਰੋਗ ਹੁੰਦਾ ਹੈ, ਫਲਾਣੀ ਤੋਂ ਆਹ ਦੁੱਖ ਹੁੰਦਾ ਹੈ। ਸੋ ਦੋਵੇਂ ਤਰੀਕੇ ਰਲਾ ਕੇ ਅਸੀਂ ਆਪਣੇ ਪਿੰਡ ਨੂੰ ਹੋਰ ਵੀ ਚੰਗਾ ਬਣਾ ਲਿਆ ਹੈ ਤੇ ਚਾਹੀਦਾ ਵੀ ਇਹੋ ਹੈ ਕਿ ਅਸੀਂ ਆਪਣੇ ਵੱਡਿਆਂ ਦੇ ਤਰੀਕੇ ਨੂੰ ਨਾ ਛੱਡੀਏ। ਸਾਡਾ ਅੰਦਰਲਾ ਤਰੀਕਾ ਧਿਆਨ ਦਾ ਮਹਾ ਉੱਤਮ ਹੈ। ਇਸ ਨਾਲ ਲੋਕ ਪਰਲੋਕ ਸੁਧਰ ਜਾਂਦੇ ਹਨ ਤੇ ਅੰਦਰਲੇ ਤਰੀਕੇ ਤੋਂ ਬਾਹਰਲੇ ਸੁੱਖ ਸਿੱਖ ਜਾਈਦੇ ਹਨ। ਪਰ ਹੁਣ ਜਦ ਬਾਹਰ ਦੇ ਤਰੀਕੇ ਵੀ ਬੜੀ ਸੋਝੀ ਵਾਲੇ ਹੋ ਗਏ ਹਨ, ਤਦ ਕਿਉਂ ਨਾ ਦੋਹਾਂ ਨੂੰ ਮਿਲਾ ਕੇ ਸੁੱਖ ਪਾਇਆ ਜਾਏ। ਪਰ ਤੁਸੀਂ ਹੁਣ ਇਹ ਕਰ ਰਹੇ ਹੋ ਕਿ ਪੱਛੋਂ ਦੇ ਤਰੀਕਿਆਂ ਦੇ ਮਗਰ ਲੱਗ ਰਹੇ ਹੋ, ਉਹ ਵੀ ਰੀਸ ਦੀ ਸ਼ਕਲ ਵਿੱਚ ਜਾਂਚ ਪੜਤਾਲ ਤੋਖ ਜੋਖ ਕੇ ਨਹੀਂ, ਤੇ ਆਪਣੇ ਤਰੀਕੇ ਨੂੰ ਉੱਕਾ ਛੱਡ ਰਹੇ ਹੋ। ਸਾਡੇ ਦੇਸ਼ ਨੂੰ ਹੀ ਇਹ ਇੱਕ ਸੁਭਾਗ ਪ੍ਰਾਪਤ ਹੈ ਕਿ ਅੰਦਰਲੇ ਦੀ ਉਚਾਈ ਸਭ ਜਗਤ ਤੋਂ ਵਧੀਕ ਪ੍ਰਾਪਤ ਰਹੀ ਹੈ। ਹੁਣ ਉਸ ਨੂੰ ਤੁਸੀਂ ਮਖੌਲਾਂ ਕਰ ਰਹੇ ਹੋ, ਛੱਡੀ ਜਾ ਰਹੇ ਹੋ। ਪੱਛੋਂ ਦੇ ਬਾਹਰਲੇ ਚਾਨਣੇ ਵਿੱਚ ਚੁੰਧਿਆ ਕੇ ਦਿਲ ਵਿੱਚ ਰਾਤ ਪਾ ਰਹੇ ਹੋ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਗੱਲ ਹੋ ਰਹੀ ਹੈ। ਬਾਹਰ ਦੇ ਤਰੀਕੇ ਤੋਂ ਲੱਭੀਆਂ ਅਕਲਾਂ ਲਓ, ਪਰ ਅੰਦਰਲੇ ਨੂੰ ਸਾਫ਼ ਸੁਥਰਾ ਚਾਨਣਾ ਚਿਰਾਗ ਰੱਖਣ ਦਾ ਗੁਣ ਨਾ ਤਿਆਗੋ। ਜੋ ਅੰਦਰ ਘੱਟ ਦੀਪ ਨਹੀਂ ਜਗਿਆ, ਜੇ ਅੰਦਰ ਸੋਝੀ ਨਹੀਂ ਆਈ, ਜੇ ਅੰਦਰਲਾ ਉੱਚਾ ਸੁੱਚਾ ਨਹੀਂ ਹੋ ਗਿਆ, ਤਾਂ ਅਸਲ ਸੁਧਰਨ ਯੋਗ ਨਹੀਂ ਸੁਧਰਿਆ ਤੇ ਅਸਲ ਸੁਖੀ ਹੋਣ ਵਾਲਾ ਸੁਖੀ ਨਹੀਂ ਹੋਇਆ।
ਜੇ ਅੰਦਰਲਾ ਸੁਖੀ ਹੋ ਜਾਵੇ ਤਾਂ ਬਾਹਰ ਦੇ ਸੁੱਖ ਵੀ ਸੁੱਖ ਭਾਸਦੇ ਹਨ। ਜੇ ਅੰਦਰਲਾ ਮੈਲਾ ਤੇ ਦੁਖੀ ਹੋਵੇ ਤਾਂ ਬਾਹਰ ਦੇ ਸੁੱਖ ਦੁੱਖ ਰੂਪ ਹੀ ਲੱਗਦੇ ਹਨ। ਇਸ ਲਈ ਅੰਦਰਲੇ ਨੂੰ ਜਗਾਉਣਾ ਨਾ ਛੱਡੋ। ਜੇ ਕੁਦਰਤ ਨੇ ਤੁਹਾਨੂੰ ਪਹਿਲਾਂ ਬਾਹਰ ਤੋਂ ਵਿੱਦਿਆ ਦਿੱਤੀ ਹੈ ਤਾਂ ਤੁਸੀਂ ਹੁਣ ਅੰਦਰਲੇ ਦੀ ਵਿੱਦਿਆ ਪਾਓ, ਨਹੀਂ ਤਾਂ ਸੱਚ ਜਾਣੋ ਤੁਹਾਡੀ ਸਾਰੀ ਵਿੱਦਿਆ ਅਧੂਰੀ ਹੈ। ਬਰਿਸਟਰ: ਬਾਬਾ ਜੀ, ਤੁਸੀਂ ਕਿਸ ਕਾਲਜ ਵਿੱਚ ਪੜ੍ਹੇ ਹੋ? ਜੋ ਗੱਲ ਕਰਦੇ ਹੋ, ਮੈਂ ਹੈਰਾਨ ਰਹਿ ਜਾਂਦਾ ਹਾਂ ਕਿ ਮੋਟੀ ਜਿਹੀ, ਸਿੱਧੀ ਜਿਹੀ ਕਰਕੇ ਧਰ ਦਿੰਦੇ ਹੋ, ਪਰ ਉਸ ਵਿੱਚ ਇਲਮ ਦੇ ਦਫ਼ਤਰ ਭਰੇ ਹੁੰਦੇ ਹਨ। ਪੱਛੋਂ ਤੇ ਪੂਰਬ ਦੀ ਵਿੱਦਿਆ ਦੇ ਨੁਕਤਿਆਂ ਦਾ ਫ਼ਰਕ ਤੁਸਾਂ ਕਿਸ ਤਰ੍ਹਾਂ ਸਾਫ਼ ਦੱਸਿਆ ਹੈ, ਮੈਨੂੰ ਸੋਝੀ ਆ ਗਈ ਹੈ। ਨਹੀਂ ਤਾਂ ਮੈਂ ਹੁਣ ਤੱਕ ਪੱਛੋਂ ਦੇ ਤਰੀਕੇ ਠੀਕ ਸਮਝਦਾ ਤੇ ਆਪਣਿਆਂ ਨੂੰ ਮਖੌਲ ਕਰਦਾ ਸਾਂ। ਮੈਂ ਜਦੋਂ ਯੂਰਪ ਵਿੱਚ ਗਏ ਹੋਏ ਹਿੰਦੁਸਤਾਨ ਦੇ ਬਣੇ ਹੋਏ ਪ੍ਰਗਿਆ ਪਰਮਿਤਾ ਦੇ ਬੁੱਤ ਨੂੰ ਡਿੱਠਾ ਤਾਂ ਸਮਝ ਨਾ ਸਕਿਆ। ਇੱਕ ਆਦਮੀ ਨੇ ਮੈਨੂੰ ਦੱਸਿਆ ਕਿ ਇਹ ਖੂਬਸੂਰਤੀ ਵਿੱਚ ਦੁਨੀਆਂ ਦੀਆਂ ਸਾਰੀਆਂ ਘੜੀਆਂ ਮੂਰਤੀਆਂ ਤੋਂ ਸੁੰਦਰ ਹੈ, ਪਰ ਮੈਨੂੰ ਪੱਛੋਂ ਵਾਲਿਆਂ ਦੇ ਘੜੇ ਬੁੱਤ ਸੋਹਣੇ ਲੱਗਦੇ ਸਨ। ਅੱਜ ਮੈਨੂੰ ਜਾਗ ਵਾਂਗੂੰ ਜਾਗ ਆਈ ਹੈ। ਹੁਣ ਮੇਰੀਆਂ ਅੱਖਾਂ ਅੱਗੇ ਪ੍ਰਗਿਆ ਪਰਮਿਤਾ ਦੀ ਮੂਰਤੀ ਆਈ ਹੈ ਤੇ ਹੁਣ ਸੋਝੀ ਆਈ ਹੈ ਕਿ ਕਾਰੀਗਰ ਨੇ ਆਪਣੇ ਅੰਦਰਲੇ ਦੇ ਸਾਫ਼ ਹੋ ਜਾਣ ਤੇ ਜੋ ਰੱਬੀ ਬੁੱਧ ਉਸ ਨੂੰ ਅਨੁਭਵ ਹੋਈ, ਉਸ ਨੂੰ ਉਸ ਨੇ ਪੱਥਰ ਵਿੱਚ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਵੇਲੇ ਮੇਰੀਆਂ ਅੱਖਾਂ ਤੋਂ ਉਹ ਓਹਲੇ ਹੈ, ਪਰ ਮੇਰੇ ਮਨ ਨੂੰ ਅਤਿ ਸੁੰਦਰ ਲੱਗ ਰਿਹਾ ਹੈ। ਬਾਬਾ: ਇਸੇ ਗੱਲ ਨੂੰ ਧਿਆਨ ਆਖਦੇ ਹਨ। ਤੁਹਾਡੇ ਸਾਹਮਣੇ ਉਹ ਬੁੱਤ ਨਹੀਂ, ਪਰ ਤੁਹਾਡੇ ਧਿਆਨ ਵਿੱਚ ਹੈ ਤੇ ਹੁਣ ਤੁਸੀਂ ਉਸ ਦੀ ਸੁੰਦਰਤਾ ਧਿਆਨ ਵਿੱਚ ਅਨੁਭਵ ਕਰ ਰਹੇ ਹੋ। ਸਾਡੇ ਵੱਡੇ ਕਹਿੰਦੇ ਹੁੰਦੇ ਸਨ ਕਿ ਸਾਡਾ ਸਾਰਾ ਕੁਝ ਧਿਆਨ ਜਾ ਹੈ। ਧਿਆਨ ਜਾ ਦਾ ਅਰਥ ਹੈ ਧਿਆਨ ਤੋਂ ਉਤਪਤ ਹੋਏ, ਉਹਨਾਂ ਦਾ ਦਰਸ਼ਨ ਜਾ ਹੈ। ਬਰਿਸਟਰ: ਠੀਕ ਹੈ ਬਾਬਾ ਜੀ, ਇਸ ਕਰਕੇ ਪੱਛੋਂ ਵਿੱਚ ਸਾਡੇ ਹੁਨਰਾਂ ਨੂੰ ਪਹਿਲਾਂ ਮਖੌਲਾਂ ਕਰਦੇ ਰਹੇ ਹਨ। ਉਹ ਸਮਝਦੇ ਸਨ ਕਿ ਉਹਨਾਂ ਵਾਂਗੂੰ ਅਸਾਂ ਬਾਹਰੋਂ ਤੱਕ ਕੇ ਹੁਨਰਾਂ ਵਿੱਚ ਹੱਥ ਪੈਰ ਮਾਰੇ ਹਨ, ਪਰ ਉਹਨਾਂ ਨੂੰ ਪਤਾ ਨਹੀਂ ਕਿ ਅਸਾਂ ਸਭ ਕੁਝ ਅੰਦਰੋਂ ਉੱਠ ਕੇ ਉੱਚੇ ਹੋ ਕੇ ਅੰਦਰ ਧਿਆਨ ਜੋੜ ਕੇ ਡਿੱਠਾ ਹੈ ਤੇ ਫਿਰ ਉਸ ਨੂੰ ਬਾਹਰ ਪ੍ਰਗਟ ਕੀਤਾ ਹੈ। ਸਾਡਾ ਧਰਮ ਭਾਵ ਆਤਮ ਰਸ ਲੀਨਤਾ, ਸਾਡਾ ਫ਼ਿਲਸਫ਼ਾ, ਸਾਡੇ ਕੋਮਲ ਹੁਨਰ, ਸਾਡਾ ਸੰਗੀਤ, ਸਾਡੀ ਚਿੱਤਰਕਾਰੀ, ਸਾਡੀ ਮੂਰਤ ਘੜਨੀ, ਸਾਡੀ ਕਵਿਤਾ, ਸਾਡੀਆਂ ਉਸਾਰੀਆਂ ਸਭ ਧਿਆਨ ਜਾ ਹਨ, ਪਰ ਉਹਨਾਂ ਦਾ ਸਾਰਾ ਦਰਸ਼ਨ ਜਾ ਹੈ। ਜਿਵੇਂ ਉਹਨਾਂ ਨੇ ਨੈਣਾਂ ਨਾਲ ਡਿੱਠਾ ਤਿਵੇਂ ਬੱਧਾ ਹੈ। ਬਾਬਾ ਜੀ, ਤੁਹਾਡੀ ਇੱਕ ਇਸ ਗੱਲ ਨੇ ਮੇਰੇ ਅੰਦਰਲੇ ਕਪਾਟ ਖੋਲ੍ਹੇ ਹਨ। ਮੈਨੂੰ ਸਾਰੀ ਪਾਈ ਵਿੱਦਿਆ ਦੀ ਅੱਜ ਸੋਝੀ ਆਈ ਹੈ ਤੇ ਅੱਜ ਇੱਕ ਕੇਂਦਰ ਲੱਭਾ ਹੈ ਜਿੱਥੇ ਖਲੋ ਕੇ ਮੈਂ ਹੁਣ ਹਰ ਗੱਲ ਦਾ ਵਿਚਾਰ ਤੇ ਦਰੁਸਤ ਗਿਆਨ ਪਾ ਸਕਦਾ ਹਾਂ। ਸਿੱਧੇ ਸਾਦੇ ਬਾਬਾ ਜੀ, ਹੁਣ ਤਾਂ ਚਰਨਾਂ ਨੂੰ ਹੱਥ ਲਾਉਣ ਤੇ ਜੀਅ ਕਰਦਾ ਹੈ, ਲਾ ਲੈਣ ਦਿਓ। ਪਲ ਭਰ ਤੱਕ ਤੱਕ ਕੇ ਤੇ ਝਿਜਕ ਝਿਜਕ ਕੇ ਤੇ ਬਾਬਾ ਵੱਲੋਂ ਇਸ ਗੱਲ ਦੀ ਛੁੱਟੀ ਨਾ ਵੇਖ ਕੇ। ਬਾਬਾ ਜੀ, ਇਹ ਤਾਂ ਦੱਸੋ ਇਹ ਸੋਝੀਆਂ ਕਿਵੇਂ ਆਈਆਂ?
ਬਾਬਾ, ਮੈਂ ਜੋ ਦੱਸਿਆ ਹੈ ਕਿ ਸਾਰੇ ਤਰੀਕੇ ਅੰਦਰਲੇ ਤੋਂ ਟੁਰਦੇ ਹਨ। ਸਾਡੇ ਉਸਤਾਦ ਜਦ ਅੰਦਰਲੇ ਦੀ ਵਿੱਦਿਆ ਸਿਖਾਲਦੇ ਹਨ ਤਾਂ ਅੰਦਰਲਾ ਉੱਚਾ ਹੋ ਜਾਂਦਾ ਹੈ ਤੇ ਉਸ ਦੀ ਨਜ਼ਰ ਲੰਮੇਰੀ ਦੂਰ ਤੱਕ ਪੈਣ ਵਾਲੀ ਹੋ ਜਾਂਦੀ ਹੈ। ਫਿਰ ਠੀਕ ਗੱਲਾਂ ਤੇ ਅਕਲਾਂ ਸਭ ਅੰਦਰੋਂ ਫੁਰਦੀਆਂ ਹਨ। ਦੇਖੋ, ਪੱਛਮ ਵਾਲਿਆਂ ਨੇ ਹੁਣ ਦੱਸਿਆ ਹੈ ਕਿ ਧਰਤੀ ਹੇਠ ਕੁਝ ਨਹੀਂ, ਪਰ ਗੁਰੂ ਨਾਨਕ ਦੇਵ ਜੀ 450 ਬਰਸ ਹੋਇਆ ਹੈ ਕਿ ਇਹੋ ਗੱਲ ਆਪਣੇ ਅੰਦਰਲੇ ਤੋਂ ਦੱਸ ਗਏ ਹਨ। ਅੰਦਰਲੇ ਦਾ ਸੁਭਾਅ ਹੈ ਕਿ ਜਦ ਉੱਚਾ ਹੋ ਜਾਵੇ, ਨਿਰਮਲ ਹੋ ਜਾਵੇ ਤਾਂ ਉਹ ਇੱਕ ਸੁੱਖ ਮਾਣਦਾ ਹੈ ਤੇ ਬਾਹਰਲੇ ਤੋਂ ਸੁਤੰਤਰ ਜਿਹਾ ਵਰਤਦਾ ਹੈ। ਪਰ ਜੇ ਬਾਹਰਲੇ ਵੱਲ ਧਿਆਨ ਕਰੇ ਤਾਂ ਜੋ ਧਿਆਨ ਉਸ ਨੂੰ ਹੁੰਦਾ ਹੈ ਉਹ ਠੀਕ ਗਿਆਨ ਹੁੰਦਾ ਹੈ। ਮੇਰੇ ਉਹ ਮਹਾਂਪੁਰਖ ਜੀ ਜਿਨ੍ਹਾਂ ਪਾਸੋਂ ਮੈਂ ਵਿੱਦਿਆ ਪਾਈ ਹੈ, ਸਦਾ ਇਹੋ ਕਹਿੰਦੇ ਹੁੰਦੇ ਸੀ, ਕਾਇਆ ਮਾਂਜਸ ਕੌਣ ਗੁਨਾਹ, ਜੋ ਘਟ ਭੀਤਰ ਹੈ ਮਲਨਾ। ਉਹ ਕਹਿੰਦੇ ਸਨ ਅੰਦਰਲਾ ਨਿਰਮਲ ਹੋਵੇ, ਫਿਰ ਕਾਇਆ ਤੇ ਕਾਇਆ ਨਾਲ ਸੰਬੰਧਿਤ ਸਾਮਾਨ ਸਭ ਸਫਾ ਕਰ ਲਓਗੇ ਤੇ ਅੰਦਰੋਂ ਉਹ ਅਕਲਾਂ ਫੁਰਿਆ ਕਰਨਗੀਆਂ ਜੋ ਅਸਲ ਹੋਇਆ ਕਰਨਗੀਆਂ। ਭਾਵੇਂ ਬਾਹਰੋਂ ਸਿੱਖੀ ਜਾਂ ਤੋਤੇ ਵਾਂਗ ਫੜੀ ਅਕਲ ਘੱਟ ਹੋਵੇਗੀ, ਪਰ ਅੰਦਰੋਂ ਅਸਲੀ ਅਕਲ ਦੇ ਫੁਰਨੇ ਤੁਰਿਆ ਕਰਨਗੇ ਜੋ ਅਤਿ ਸੁਖਦਾਈ ਹੋਇਆ ਕਰਨਗੇ। ਬਰਿਸਟਰ, ਸੁਆਦ ਆ ਗਿਆ ਹੈ ਮੇਰੇ ਪੜ੍ਹੇ ਮਨ ਨੂੰ ਜੋ ਹੁੱਜਤਾਂ ਤੇ ਵਾਲਾਂ ਦੀ ਖੱਲ ਲਾਹੁਣ ਦੇ ਫੇਰਾਂ ਵਿੱਚ ਪੈ ਕੇ ਬਾਹਰਲੇ ਛਿੱਲੜਾਂ 'ਤੇ ਭਟਕਣ ਵਾਲਾ ਹੋ ਗਿਆ ਸੀ ਤੇ ਇਸ ਨੂੰ ਅਸੀਂ ਵਿੱਦਿਆ ਆਖਦੇ ਹਾਂ। ਅੱਜ ਬੜਾ ਹੀ ਸੁਆਦ ਆਇਆ ਹੈ ਤੇ ਅਸਲੀ ਅਕਲ ਦਾ ਇੱਕ ਐਸਾ ਸ਼ੋਸ਼ਾ ਮਿਲ ਗਿਆ ਹੈ ਕਿ ਜਿਸ ਨੇ ਇੱਕਦਮ ਚੱਕ ਕੇ ਕਿਸੇ ਟੀਸੀ 'ਤੇ ਖੜ੍ਹਾ ਕਰ ਦਿੱਤਾ ਹੈ। ਬਾਬਾ, ਅਸੀਂ ਤਾਂ ਬਾਹਰੋਂ ਸਫਾਈ ਤੇ ਇਸ ਦੇ ਹਾਨ ਲਾਭ ਦੀਆਂ ਪਰਖਾਂ ਕਰ ਕਰ ਕੇ ਸੋਝੀ ਪਾ ਲੈਂਦੇ ਹਾਂ ਕਿ ਘਰ, ਸਰੀਰ, ਸ਼ਹਿਰ ਦੀ ਸਫਾਈ ਕੀਕੂੰ ਹੋਵੇ ਤੇ ਮੈਲ ਕੀ ਹੈ ਤੇ ਕੀਕੂੰ ਮਾੜੇ ਪੋਖੂ ਪਾਉਂਦੀ ਹੈ। ਪਰ ਮੈਂ ਡਿੱਠੇ ਹਨ ਅੰਦਰਲੇ ਦੀ ਸਫਾਈ ਵਾਲੇ ਜੋ ਨਾ ਕੇਵਲ ਸ਼ਹਿਰ, ਘਰ ਤੇ ਸਰੀਰ ਦੀ ਮੈਲ ਨੂੰ ਪਛਾਣਦੇ ਤੇ ਉਸ ਨੂੰ ਦੂਰ ਕਰਦੇ ਸਨ, ਪਰ ਉਹ ਦੂਸਰਿਆਂ ਦੇ ਦਿਲਾਂ ਦੀਆਂ ਮੈਲਾਂ ਦੇ ਆਪੂੰ ਜਾਣੂ ਹੋ ਕੇ ਠੀਕ ਠੀਕ ਦੱਸ ਦਿਆ ਕਰਦੇ ਸਨ। ਕਈ ਵਾਰੀ ਮੈਂ ਡਿੱਠਾ ਹੈ ਕਿ ਉਹਨਾਂ ਨੇ ਦੂਸਰੇ ਦੀ ਮੈਲ ਨੂੰ ਇਉਂ ਪਰਖ ਲਿਆ ਹੈ ਕਿ ਉਸ ਦੇ ਪਾਸ ਬੈਠਦਿਆਂ ਉਹ ਲੱਖ ਗਏ ਹਨ ਕਿ ਇਹ ਆਦਮੀ ਅੰਦਰੋਂ ਸਾਫ਼ ਤੇ ਉੱਚਾ ਨਹੀਂ, ਮੈਲਾ ਹੈ ਤੇ ਜੀਵਨ ਇਸ ਦਾ ਪਾਪ ਵੱਲ ਰੁਚੀ ਰੱਖਦਾ ਹੈ ਤੇ ਪਾਪ ਕਰਦਾ ਹੈ। ਔਰ ਉਹਨਾਂ ਦੀ ਇਹ ਪਰਖ ਮੈਂ ਡਿੱਠੀ ਹੈ ਕਿ ਕਦੀ ਕੱਚੀ ਨਹੀਂ ਸੀ ਨਿਕਲਦੀ। ਉਂਝ ਉਹ ਇਹਨਾਂ ਖੇਡਾਂ ਵਿੱਚ ਨਹੀਂ ਪੈਂਦੇ, ਪਰ ਸਹਿ ਸੁਭਾਅ ਕਈ ਵੇਰੀ ਕਿਸੇ ਆਏ ਗਏ ਮਿਲੇ ਬਾਬਤ ਕਹਿ ਦਿੰਦੇ ਸਨ ਕਿ ਇਸ ਦਾ ਪੋਖੂ ਜਾਂ ਪ੍ਰਭਾਵ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਅਸਰ ਬੜਾ ਦਬਾਅ ਵਾਲਾ ਜਿਹਾ ਪੈਂਦਾ ਹੈ। ਇਸ ਦੇ ਪਾਸੋਂ ਇਸ ਪ੍ਰਕਾਰ ਦੇ ਕੰਮ ਹੁੰਦੇ ਹੋਣੇ ਹਨ ਤੇ ਜਦ ਫੇਰ ਪਰਤਾਈਦਾ ਸੀ ਤਾਂ ਉਹਨਾਂ ਦੀ ਪਰਖ ਠੀਕ ਨਿਕਲਦੀ ਸੀ।
ਇਹ ਗੱਲ ਇਸ ਤਰ੍ਹਾਂ ਦੀ ਨਹੀਂ ਸੀ ਜਿਵੇਂ ਕੋਈ ਤਮਾਸ਼ਾ ਕਰਦਾ ਹੈ ਜਾਂ ਕੋਈ ਆਪਣੀ ਵਿੱਦਿਆ ਜਤਾਉਣ ਪਿੱਛੇ ਆਪਣੇ ਹੁਨਰ ਦੱਸਦਾ ਹੈ। ਨਹੀਂ, ਕਦੇ ਵਰ੍ਹਿਆਂ ਮਗਰੋਂ ਐਵੇਂ ਕਿਸੇ ਦੇ ਆਇਆਂ ਗਿਆਂ ਸਹਿਜ ਸੁਭਾਅ ਕੁਝ ਕਹਿ ਦਿਆ ਕਰਦੇ ਸੀ, ਜਾਂ ਕਦੇ ਸਾਨੂੰ ਕੁਝ ਸਮਝਾਉਣਾ ਹੁੰਦਾ ਸੀ ਤਾਂ ਕੋਈ ਅਸਲ ਅਸੂਲ ਦੀ ਗੱਲ ਕਿਹਾ ਕਰਦੇ ਸਨ। ਮੇਰਾ ਮਤਲਬ ਨਿਰਾ ਇੰਨਾ ਹੈ ਕਿ ਅੰਦਰਲਾ ਜਦੋਂ ਇਕਾਗਰ ਹੋ ਜਾਵੇ, ਨਿਰਮਲ ਹੋ ਜਾਵੇ ਤੇ ਆਪਣੇ ਦੁੱਖ ਸੁੱਖ ਦਾ ਜਾਣੂ ਪੈ ਜਾਵੇ ਤਾਂ ਕਹੀਦਾ ਹੈ ਕਿ ਉਹ ਜੀ ਉੱਠਿਆ ਹੈ। ਜਿਉਂਦੇ ਨੂੰ ਸੁੱਖ ਦੁੱਖ ਪੀੜ ਸੁਆਦ ਸਭ ਗੱਲ ਦੀ ਪਰਖ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅੰਦਰਲਾ ਸੁਰਜੀਤ ਹੋ ਜਾਂਦਾ ਹੈ ਤਦੋਂ ਇਸ ਨੂੰ ਸੋਝੀ ਹੋ ਆਉਂਦੀ ਹੈ ਕਿ ਹੁਣ ਮੈਂ ਸੁਖੀ ਹਾਂ, ਉੱਚਾ ਹਾਂ, ਹੁਣ ਨੀਵਾਂ ਹਾਂ, ਦੁਖੀ ਹਾਂ, ਹੁਣ ਚੜ੍ਹਦੀਆਂ ਕਲਾ ਵਿੱਚ ਹਾਂ, ਹੁਣ ਢਹਿੰਦੀਆਂ ਕਲਾ ਵਿੱਚ ਹਾਂ, ਹੁਣ ਫਲਾਣਾ ਕੌਤਕ ਵਰਤਿਆ ਹੈ ਜਿਸ ਦਾ ਅਸਰ ਦਿਲਗੀਰੀ ਪਿਆ ਹੈ, ਹੁਣ ਫਲਾਣਾ ਕੌਤਕ ਵਰਤਿਆ ਹੈ ਜਿਸ ਕਰਕੇ ਅੰਦਰਲੀ ਤਾਰ ਉਚਿਆਈ ਤੇ ਸੁੱਖ ਦੀ ਟੁੱਟ ਗਈ ਹੈ। ਇਸ ਤਰ੍ਹਾਂ ਉਹਨਾਂ ਦੀ ਪਰਖ ਸ਼ਕਤੀ ਇੰਨੀ ਤਿੱਖੀ ਹੋ ਜਾਂਦੀ ਹੈ ਕਿ ਜਗਤ ਅਚਰਜ ਹੋ ਹੋ ਕੇ ਰਹਿ ਜਾਂਦਾ ਹੈ। ਉਹਨਾਂ ਦੀ ਇਹ ਪਰਖ ਆਪਣੇ ਤੋਂ ਬਾਹਰ ਦੇ ਵੀ ਪਤੇ ਲਾਉਣੀ ਲੱਗ ਜਾਂਦੀ ਹੈ। ਅੰਦਰਲਾ ਜੋ ਹੈ ਉਹ ਸਾਰੀਆਂ ਵਿੱਦਿਆ ਦਾ ਖੋਜੀ ਤੇ ਪਤਾ ਲਾਉਣ ਵਾਲਾ ਹੈ। ਉਸ ਦੀ ਆਪਣੀ ਬਾਬਤ ਜੋ ਸੋਝੀ ਜਾਂ ਵਿੱਦਿਆ ਹੈ, ਉਹ ਇੱਕ ਆਪਣੇ ਆਪ ਵਿੱਚ ਗਿਆਨ ਜਾਂ ਵਿੱਦਿਆ ਹੈ। ਤੁਸੀਂ ਜੋ ਬਾਹਰ ਦੀ ਵਿੱਦਿਆ ਪਾਉਂਦੇ ਹੋ, ਉਹ ਵਿੱਦਿਆ ਪਾਉਂਦੇ ਹੋ ਜੋ ਬਾਹਰਲੇ ਪਦਾਰਥਾਂ ਦੀ ਹੈ ਤੇ ਪਦਾਰਥਾਂ ਪਰ ਬਾਹਰੋਂ ਪਰਖਾਂ ਪਰਤਾਵੇ ਕਰ ਕਰਕੇ, ਸਿੱਟੇ ਇਕੱਠੇ ਕਰ ਕਰਕੇ ਬਣਾਈ ਹੈ। ਇਹ ਵਿੱਦਿਆ ਪਾ ਕੇ ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਅੰਦਰਲੇ ਦੀ ਵਿੱਦਿਆ ਕੋਈ ਸ਼ੈ ਹੀ ਨਹੀਂ, ਇਹ ਐਵੇਂ ਭਰਮ ਹੈ। ਫਕੀਰਾਂ ਨੇ, ਅਵਤਾਰਾਂ ਨੇ ਐਵੇਂ ਉਬਾਲ ਕਹੇ ਹਨ, ਵਿੱਚ ਕੁਛ ਨਹੀਂ। ਬਸ ਇੰਨੀ ਗੱਲ ਕਰਕੇ ਆਪਣੇ ਆਪ ਨੂੰ ਆਪਣੇ ਆਪ ਤੋਂ ਮਾਨੋ ਕੱਟ ਸੁੱਟਦੇ ਹੋ। ਪਰ ਇਹ ਵਿੱਦਿਆ ਅਸਲੀ ਵਿੱਦਿਆ ਹੈ ਜੋ ਮਰ ਕੇ ਨਾਲ ਜਾਂਦੀ ਹੈ, ਜੋ ਜਿਉਂਦਿਆਂ ਸੁਖੀ ਕਰਦੀ ਹੈ ਤੇ ਅਸਲੀ ਮੱਤ ਦਿੰਦੀ ਹੈ। ਮੱਤ ਨੂੰ ਅੰਦਰੋਂ ਜਾਨ ਪਾਉਂਦੀ ਤੇ ਉੱਚਿਆਂ ਕਰਦੀ ਹੈ। ਤੁਸੀਂ ਹੀ ਦੱਸੋ, ਤੁਸੀਂ ਵਿੱਦਿਆ ਵਾਲੇ ਹੋ, ਪੈਸੇ ਵਾਲੇ ਹੋ, ਨਾਮਣੇ ਵਾਲੇ ਹੋ, ਪਰ ਮੈਨੂੰ ਸੱਚੋ ਸੱਚ ਦੱਸੋ, ਤੁਸੀਂ ਸੁਖੀ ਵੀ ਹੋ? ਬਰਿਸਟਰ: ਸੱਚ ਇਹ ਹੈ ਕਿ ਸੁਖੀ ਨਹੀਂ ਹਾਂ। ਮੇਰੀ ਜਾਚੇ ਕੋਈ ਵੀ ਸੁਖੀ ਨਹੀਂ। ਬਾਬਾ: ਇਹ ਜਿਹੜੀ ਗਿਆਤ ਹੈ ਕਿ ਮੈਂ ਸੁਖੀ ਨਹੀਂ, ਕੀ ਇਹੋ ਨਹੀਂ ਦੱਸਦੀ ਕਿ ਇਹ ਆਵਾਜ਼ ਅੰਦਰਲੀ ਦੀ ਹੈ ਜੋ ਸੁਖੀ ਨਹੀਂ? ਅੰਦਰ ਜਿੱਥੇ ਦੁੱਖ ਹੈ ਤੇ ਵਿੱਦਿਆ ਪਦਾਰਥ ਨਾਮਣੇ ਨਾਲ ਨਹੀਂ ਨਿਕਲਿਆ, ਉਹ ਥਾਂ ਪੁਕਾਰਦਾ ਹੈ ਕਿ ਕੋਈ ਹੋਰ ਉਪਰਾਲਾ ਢੂੰਡ ਕਿ ਮੈਂ ਸੁਖੀ ਹੋਵਾਂ। ਉਹ ਉਪਰਾਲਾ ਉਸੇ ਅੰਦਰਲੇ ਦੀ ਆਪਣੀ ਸਫਾਈ ਹੈ। ਉਸ ਦੀ ਮੈਲ ਉਸ ਦਾ ਦੁੱਖ ਹੈ। ਖਿੰਡੇ ਰਹਿਣਾ ਤੇ ਕਦੇ ਆਪੇ ਵਿੱਚ ਇਕੱਠੇ ਨਾ ਹੋਣ ਉਸ ਦੀ ਨਿਰਬਲਤਾਈ ਤੇ ਦੁੱਖਾਂ ਦੇ ਲੱਗਣ ਦਾ ਕਾਰਨ ਹੈ। ਜੋ ਉਸ ਨੂੰ ਸਾਫ਼ ਕਰੋ, ਉਸ ਨੂੰ ਇਕੱਠਿਆਂ ਕਰੋ, ਤਦ ਉਹ ਧਿਆਨ ਦੇ ਮੰਡਲ ਵਿੱਚ ਜਾਵੇ, ਸੁਖੀ ਹੋ ਜਾਵੇ। ਉਸ ਤੋਂ ਫਿਰ ਅਸਲੀ ਫੁਰਨੇ ਨਿਕਲਣ ਅਸਲੀ ਵਿੱਦਿਆ ਦੇ।
ਅਸਲੀ ਸੁਖਦਾਈ ਗਿਆਨ ਦੇ। ਫਿਰ ਇਹ ਤੁਹਾਡੀ ਬਾਹਰਲੇ ਤੋਂ ਪਾਈ ਵਿੱਦਿਆ ਉਸ ਦੇ ਨਾਲ ਜੁੜੇ, ਫਿਰ ਤੁਸੀਂ ਵੇਖੋ ਕਿ ਕਿੰਨੇ ਸੁਖੀ ਹੁੰਦੇ ਹੋ। ਇਹੋ ਵਿੱਦਿਆ, ਇਹੋ ਰੁਪਿਆ, ਇਹੋ ਨਾਮਣਾ ਤੁਹਾਨੂੰ ਆਪਣੇ ਅਸਲੀ ਰੂਪ ਵਿੱਚ ਨਜ਼ਰ ਆਵੇ ਤੇ ਤੁਸੀਂ ਸੁੱਖ ਦੁੱਖ ਦੀ ਪ੍ਰਤੀਤੀ ਵਿੱਚ ਆ ਜਾਓ। ਤੁਹਾਡੇ ਅੰਦਰ ਘਟ ਦੀਪ ਜਗਦਾ ਦਿਸੇ ਤੇ ਆਪਾ ਉੱਚਾ ਸਾਖੀ ਹੋ ਕੇ ਭਾਸੇ ਤੇ ਸਾਰਾ ਦਿਸਦਾ ਸਮਾਨ ਦਿਸਣਹਾਰ ਤੁਹਾਨੂੰ ਦ੍ਰਿਸ਼ਟਮਾਨ ਵੱਖਰਾ ਹੋ ਕੇ ਦਿਸੇ ਤੇ ਫਿਰ ਤੁਹਾਡੇ ਉੱਤੇ ਕਿਸੇ ਦਾ ਅਸਰ ਨਾ ਪਵੇ। ਤੁਸੀਂ ਪੋਖੂ ਪਾਉਣ ਵਾਲੇ ਹੋਵੋ, ਪੋਖੂ ਲੈਣ ਵਾਲੇ ਨਾ ਹੋਵੋ। ਬਸ ਜਦੋਂ ਸਾਡਾ ਅੰਦਰਲਾ ਪੋਖੂ ਲੈਣ ਤੋਂ ਉੱਚਾ ਰਹਿ ਸਕਣ ਦੇ ਬਲ ਵਾਲਾ ਹੋ ਗਿਆ, ਫਿਰ ਕਾਹਦੇ ਦੁੱਖ ਤੇ ਕਾਹਦੀਆਂ ਦਿਲਗੀਰੀਆਂ, ਕਾਹਦੇ ਰੋਗ ਤੇ ਕਾਹਦੀਆਂ ਬਿਮਾਰੀਆਂ। ਪਰ ਜਦ ਅੰਦਰਲਾ ਅੰਧਕਾਰ ਵਿੱਚ ਪਿਆ ਹੈ ਤੇ ਖਿੰਡਾਓ ਵਿੱਚ ਹੈ, ਉਹ ਦੁਬੇਲ ਹੈ। ਦ੍ਰਿਸ਼ਟਮਾਨ ਦੀ ਤ੍ਰਿਸ਼ਨਾ ਉਸ ਨੂੰ ਦ੍ਰਿਸ਼ਟਮਾਨ ਬਣਾ ਦਿੰਦੀ ਹੈ। ਦੇਖਣਹਾਰ ਦੀ ਹਾਲਤ ਵੱਲੋਂ ਉਹ ਮਾਨੋ ਮੁਰਦਾ ਹੈ। ਮੁਰਦੇ ਨੂੰ ਕਿਤਾਬਾਂ ਉੱਤੇ ਲੰਮਾ ਪਾ ਦਿਓ ਤੇ ਸੋਨੇ ਵਿੱਚ ਦੱਬ ਦਿਓ ਤੇ ਯਸ਼ ਦੇ ਸੁਹੱਲੇ ਸੁਣਾਓ, ਉਹ ਹਰ ਹਾਲ ਮੁਰਦਾ ਹੈ। ਬਾਹਰਲੇ ਦੀ ਵਿੱਦਿਆ ਤੋਂ ਅੰਦਰਲਾ ਉਚਿਆਨ ਤੇ ਜਾਗ ਵਿੱਚ ਨਹੀਂ ਆਉਂਦਾ। ਅੰਦਰਲੇ ਦੀ ਵਿੱਦਿਆ ਤੋਂ ਅੰਦਰਲਾ ਸੁਰਜੀਤ ਹੋ ਜਾਂਦਾ ਹੈ ਤੇ ਬਾਹਰਲੇ ਦੀ ਵਿੱਦਿਆ ਵਿੱਚ ਸੁੱਤੇ ਹੀ ਠੋਕਰ ਨਹੀਂ ਖਾਂਦਾ। ਬਿਨਾਂ ਜਾਣੇ ਉਹਨਾਂ ਪੋਖੂਆਂ ਤੋਂ ਜੋ ਅੰਦਰਲੇ ਦੇ ਸੁਰਜੀਤ ਹੋਏ ਪਰ ਪੈਂਦੇ ਹਨ, ਪਰਖਾਂ ਕਰਦਾ ਹੋਇਆ ਬਾਹਰਲੇ ਵਿੱਚ ਵੀ ਸੁੱਖ ਪਾ ਲੈਂਦਾ ਹੈ ਤੇ ਬਾਹਰਲੇ ਦੀ ਵਿੱਦਿਆ ਉਸ ਦੇ ਨਾਲ ਜੋੜ ਦਿਓ, ਤਦ ਬਾਹਰਲੇ ਦੀ ਵਿੱਦਿਆ ਨੂੰ ਆਪਣੇ ਤਾਬੇ ਕਰਕੇ ਆਪਣੇ ਸੁੱਖ ਨੂੰ ਹੋਰ ਵਧਾ ਲੈਂਦਾ ਹੈ। ਸੋ ਹੁਣ ਤੁਸਾਂ ਲਈ ਚੰਗਾ ਇਹ ਹੈ ਕਿ ਤੁਸੀਂ ਅੰਦਰਲੇ ਦੀ ਵਿੱਦਿਆ ਪਾ ਕੇ ਦੋਵੇਂ ਸੁੱਖ ਪਾਓ, ਅੱਗੋਂ ਆਪ ਦੀ ਰਜ਼ਾ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।